ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨਾਂ ਵਿੱਚ ਕਈ ਵਾਰੀ ਦੁੱਧ ਦੇ ਲੰਗਰ ਲੱਗੇ, ਤੁਸੀਂ ਵੇਖੇ ਹੋਣਗੇ। ਨੌਜਵਾਨ ਵੀਰ ਬੈਠੇ, ਮੈਂ ਤਾਂ ਬੇਨਤੀ ਕਰਨ ਲੱਗਾ, ਦੁੱਧ ਦੇ ਲੰਗਰ ਲੱਗਦੇ ਆ ਨਾ ਜੀ। ਕਿਉਂ ਲਾਉਨੇ ਆਪਾਂ? ਇਸ ਕਰਕੇ ਲਾਉਨੇ ਕਿ ਬਾਬੇ ਮੋਤੀ ਰਾਮ ਮਹਿਰੇ ਨੇ ਦੁੱਧ ਛਕਾਇਆ ਸੀ, ਇਸੇ ਕਰਕੇ ਲਾਉਨੇ ਆ ਨਾ ਜੀ ਕਿ ਬਾਬੇ ਮੋਤੀ ਰਾਮ ਮਹਿਰੇ ਨੇ ਦੁੱਧ ਦੀ ਸੇਵਾ ਕੀਤੀ ਤੇ ਆਪਾਂ ਸਿੱਖ ਵੀ ਉਹਨਾਂ ਦਿਨਾਂ ਵਿੱਚ ਦੁੱਧ ਦੀ ਸੇਵਾ ਕਰਨ ਲੱਗ ਗਏ। ਪਰ ਸਿੱਖੋ, ਇੱਕ ਗੱਲ ਯਾਦ ਰੱਖਿਓ, ਦੁਨੀਆ ਵਿੱਚ ਸਭ ਤੋਂ ਮਹਿੰਗਾ ਦੁੱਧ ਸੀ ਬਾਬੇ ਮੋਤੀ ਰਾਮ ਮਹਿਰੇ ਦਾ, ਸਭ ਤੋਂ ਮਹਿੰਗਾ। ਤੁਸੀਂ ਆਖੋਗੇ ਕਿੰਨਾ ਕੁ ਮਹਿੰਗਾ? ਉਦੋਂ ਤੇ ਦਵਾਨੀ ਚਵਾਨੀ ਦਾ ਹੋਊਗਾ, ਕੌਡਾਂ ਦੇ ਭਾਅ ਹੋਊਗਾ। ਕਿੰਨਾ ਕੁ ਮਹਿੰਗਾ? ਤਿੰਨ ਗਲਾਸ ਦੁੱਧ ਦੇ ਸੀ। ਕਿੰਨੇ ਜੀ? ਤਿੰਨ ਗਲਾਸ ਦੁੱਧ ਦੇ ਤੇ ਘਰ ਦੇ ਪੰਜਾਂ ਜੀਆਂ ਦੀ ਮੌਤ। ਇੱਕ ਵਾਰੀ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ।
ਇੰਨਾ ਮਹਿੰਗਾ ਦੁੱਧ ਸੀ ਬਾਬੇ ਮੋਤੀ ਰਾਮ ਮਹਿਰੇ ਵਾਲਾ। ਤੁਸੀਂ ਵੀ ਗਿਣਤੀ ਕਰਦੇ ਹੋਵੋਗੇ, ਚਾਰ ਲੱਖ ਦਾ ਦੁੱਧ ਪਿਲਾਤਾ, ਛੇ ਲੱਖ ਦਾ ਪਿਲਾਤਾ, ਦਸ ਲੱਖ ਦਾ ਪਿਲਾਤਾ, ਪੰਜਾਹ ਲੱਖ ਦਾ ਪਿਲਾਤਾ। ਮੈਂ ਕਹਿੰਦਾ ਭਾਵੇਂ ਕਰੋੜ ਦਾ ਦੁੱਧ ਪਿਲਾ ਦਿਓ, ਪਰ ਸਿੱਖੋ ਯਾਦ ਰੱਖਿਓ, ਤੁਸੀਂ ਕਰੋੜ ਕਰੋੜ ਰੁਪਈਏ ਦਾ ਦੁੱਧ ਪਿਲਾ ਦਿਓ, ਪਰ ਤੁਹਾਡੀ ਭਾਵਨਾ ਕਦੇ ਬਾਬੇ ਮੋਤੀ ਰਾਮ ਮਹਿਰੇ ਵਰਗੀ ਨਹੀਂ ਬਣ ਸਕਦੀ। ਗੱਲ ਤੇ ਭਾਵਨਾ ਦੀ ਹੈ, ਤੁਹਾਡੀ ਭਾਵਨਾ ਨਹੀਂ ਬਣ ਸਕਦੀ। ਜਿਹੜੇ ਨੌਜਵਾਨ ਉੱਥੇ ਲੰਗਰ ਲਾਉਂਦੇ ਨੇ ਦੁੱਧ ਦਾ, ਉਹਨਾਂ ਪ੍ਰਤੀ ਮੈਂ ਸੰਬੋਧਨ ਹੋਣ ਲੱਗਾ। ਬਾਬੇ ਮੋਤੀ ਰਾਮ ਮਹਿਰੇ ਨੇ ਦੁੱਧ ਛਕਾ ਕੇ ਮੌਤ ਪ੍ਰਵਾਨ ਕਰ ਲਈ, ਪਰ ਤੁਸੀਂ ਦੁੱਧ ਦਾ ਲੰਗਰ ਲਾਉਣ ਵਾਲਿਓ ਮੂੰਹ ਦੇ ਉੱਤੇ ਦਾੜ੍ਹੀ ਕੇਸ ਰੱਖਣ ਨੂੰ ਤਿਆਰ ਨਹੀਂ। ਉਹਨੇ ਮੌਤ ਪ੍ਰਵਾਨ ਕਰ ਲਈ, ਤੁਸੀਂ ਕੇਸ ਰੱਖਣ ਨੂੰ ਤਿਆਰ ਨਹੀਂ। ਉਹਨੇ ਕੋਹਲੂ ਚ ਪਿੜਨਾ ਪ੍ਰਵਾਨ ਕਰ ਲਿਆ, ਅਸੀਂ ਦਾੜ੍ਹੀ ਰੱਖਣ ਨੂੰ ਤਿਆਰ ਨਹੀਂ, ਅੰਮ੍ਰਿਤ ਛਕਣ ਨੂੰ ਤਿਆਰ ਨਹੀਂ। ਫਿਰ ਉਹਦੇ ਵਿੱਚ ਤੇ ਸਾਡੇ ਵਿੱਚ ਬੜਾ ਵੱਡਾ ਫਰਕ ਹੈ। ਅਸੀਂ ਤੇ ਇੰਜੋਏ ਕਰਦੇ ਹਾਂ ਸੇਵਾ ਨੂੰ, ਇੰਜੋਏ। ਸੇਵਾ ਕਦੇ ਇੰਜੋਏ ਨਹੀਂ ਹੈ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ।
ਚਿੱਤ ਲਾਏ।
ਵੱਡੇ ਵੱਡੇ ਡੀਜੇ ਲੱਗੇ ਹੁੰਦੇ ਜਦੋਂ ਲੰਗਰ ਲੱਗਦਾ ਉੱਥੇ। ਤੇ ਜਦੋਂ ਬਾਬੇ ਮੋਤੀ ਰਾਮ ਮਹਿਰੇ ਨੇ ਦੁੱਧ ਛਕਾਇਆ ਸੀ, ਉਹ ਢੋਲ ਵਜਾ ਕੇ ਗਿਆ ਸੀ, ਉਹ ਜਕਾਰੇ ਲਾਉਂਦਾ ਗਿਆ ਸੀ, ਉਹ ਤਾਂ ਉੱਚੀ ਸਾਹ ਨਹੀਂ ਸੀ ਲੈ ਸਕਦਾ, ਇੰਨੀਆਂ ਪਾਬੰਦੀਆਂ ਸੀ। ਤੇ ਅਸੀਂ ਭਾਵੇਂ ਉਹਨਾਂ ਬਕਸਿਆਂ ਦੇ ਵਿੱਚ ਧਾਰਮਿਕ ਗੀਤ ਚੱਲਦੇ ਹੋਣ ਉਦਣ, ਪਰ ਦਗੜ ਦਗੜ ਹੁੰਦੀ ਆ। ਅਸੀਂ ਤੇ ਰੀਲਾਂ ਬਣਾਉਣ ਜਾਂਦੇ ਆ, ਅਸੀਂ ਤੇ ਵੀਡੀਓ ਬਣਾਉਣ ਜਾਂਦੇ ਆ, ਅਸੀਂ ਤੇ ਸਨੈਪਚੈਟਾਂ ਬਣਾਉਣ ਜਾਂਦੇ ਆ। ਸੇਵਾ ਨਹੀਂ ਹੈ ਸਾਡੇ ਕੋਲ। ਜਿੱਦਣ ਤੁਹਾਡੀ ਭਾਵਨਾ ਬਾਬੇ ਮੋਤੀ ਰਾਮ ਮਹਿਰੇ ਵਰਗੀ ਬਣ ਗਈ ਨਾ, ਫਿਰ ਮੇਰੇ ਵਰਗੇ ਪ੍ਰਚਾਰਕਾਂ ਨੂੰ ਸੱਦ ਕੇ ਪ੍ਰਚਾਰ ਕਰਾਉਣ ਦੀ ਲੋੜ ਨਹੀਂ ਪਵੇਗੀ। ਇੱਕ ਵਾਰੀ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ।
ਜਿਉਂ ਜਿਉਂ ਸਾਧੂ ਜਨ ਘੁੰਗਣੀਆਂ ਛਕਦੇ ਗਏ, ਤਨ ਦੀ ਪੂਰਤੀ ਹੁੰਦੀ ਗਈ, ਮਨ ਖੇੜੇ 'ਚ ਆ ਗਿਆ। ਜਦੋਂ ਮਨ ਖੁਸ਼ ਹੋਇਆ, ਕਿਉਂਕਿ ਭੁੱਖੇ ਨੂੰ ਟੁੱਕ ਮਿਲ ਜਾਵੇ ਮਨ ਤੇ ਖੁਸ਼ ਹੋਊ ਹੋਊਗਾ। ਉਹਨਾਂ ਫਿਰ ਅਸੀਸਾਂ ਦਿੱਤੀਆਂ, ਕਹਿੰਦੇ ਬਾਲਕੇ ਤੇਰੇ ਘਰ ਵਿੱਚ ਬੜੇ ਲੰਗਰ ਚੱਲਣਗੇ, ਤੇਰੇ ਘਰ ਵਿੱਚ ਬੜੇ ਲੰਗਰ ਚੱਲਣਗੇ, ਤੇਰੇ ਸਿਰ ਤੇ ਛਤਰ ਝੁੱਲਣਗੇ।